ਅੰਕਲ ਜੀ ਆਇਓ ਜੀ, ਆਇਓ।
ਆਜੋ ਆਜੋ ਵੀਰੇ, ਛਕੋ ਜੀ, ਛਕੋ।
ਆਇਓ ਅੰਕਲ ਜੀ, ਆਇਓ ਜੀ।
ਆਹ ਦੇਖੋ ਜੀ, ਪੁਲਿਸ ਦਾ ਬੁਰਾ ਹਾਲ, ਕਿਵੇਂ ਰੋਕ ਰਹੀ ਹੈ ਜੀ।
ਅੰਕਲ ਜੀ ਆਇਓ ਜੀ, ਆਇਓ ਜੀ।
ਸਿਸਟਮ ਦਾ ਹਾਲ ਦੇਖ ਲਓ, ਲੰਗਰ ਖਾਣੋਂ ਵੀ ਰੋਕ ਰਹੇ ਵੀ ਲੰਗਰ ਨਾ ਛਕਣ, ਕਿਵੇਂ ਰੋਕ ਰਹੇ ਮੂਹਰੇ ਹੋ ਕੇ।
ਆਇਓ ਜੀ ਇੱਧਰ, ਆਇਓ ਜੀ, ਆਇਓ।
ਆਏ ਐਸਆਈ ਸਰ ਦੀ ਵੀਡੀਓ ਬਣਾ ਲਾ ਮਨਜੀਤ, ਇਹ ਰੋਕ ਰਹੇ
ਆਇਓ ਜੀ, ਆਇਓ।
ਮੈਂ ਕਿਹੜਾ ਤੁਹਾਨੂੰ ਗਲਤ ਕਰ ਰਿਹਾ ਹਾਂ?
ਨੇ ਮੂਹਰੇ ਹੋ ਕੇ।
ਆਇਓ ਅੰਕਲ ਜੀ, ਆਇਓ।
ਆ ਜਾਓ ਜੀ, ਆ ਜਾਓ, ਤੁਸੀਂ ਲੰਗਰ ਛਕੋ, ਕੋਈ ਡਰੋ ਨਾ, ਆ ਜਾਓ।
ਆਜੋ ਅੰਕਲ ਜੀ, ਕੋਈ ਨਾ, ਅਸੀਂ ਕੱਢੇ ਆਂ ਜੀ।
ਐ ਤਾਂ ਤੁਹਾਨੂੰ ਦੁਨੀਆ ਬਹੁਤ ਕੁਝ ਕਹੂਗੀ।
ਮੈਂ ਗੱਲ
ਇਹ ਰੋਕ ਰਹੇ ਨੇ, ਇਹਨੂੰ ਕਹਿੰਦਾ ਵੀ ਤੁਸੀਂ ਛਕਾਓ, ਛਕਾਉਂਦੇ ਰਹੇ।
ਆਇਓ ਅੰਕਲ ਜੀ, ਆਇਓ, ਕੋਈ ਗੱਲ ਨਹੀਂ।
ਦੋ ਸੌ ਸੌ ਰੁਪਏ ਗਰੀਬਾਂ ਨੂੰ ਲੈ ਲਓ ਵੀ। ਉਰੇ ਲੋੜਵੰਦ ਹੁੰਦਾ ਯਾਰ ਸਰਕਾਰੀ ਹਸਪਤਾਲਾਂ 'ਚ ਵਿਚਾਰਾ ਗਰੀਬ, ਪੰਜਾਹ ਰੁਪਏ ਦਾ ਵੀ ਅਗਲੇ ਦਾ ਸੌਦਾ ਬਾਜੂਗਾ, ਦੱਸ ਰੀਣਾ ਕਰਕੇ ਸਿਸਟਮ ਦਾ। ਮਰੀਜ਼ਾਂ ਨੂੰ ਕਹਿ ਰਹੇ ਸਰ, ਕਹਿ ਨਹੀਂ ਰਹੇ ਜੀ ਮਰੀਜ਼ਾਂ ਨੂੰ।
ਕਾਹੀ ਕਹੀ ਨਹੀਂ ਕਦੋਂ ਕਰ ਅਸੀਂ ਅਸੀਂ ਠੀਕ ਹੈ, ਤੁਹਾਨੂੰ ਮੈਂ ਬੇਨਤੀ ਕਰ ਰਿਹਾ ਵੀ ਲੰਗਰ ਕੀ ਕਰ ਰਿਹਾ, ਤੁਸੀਂ ਅਫਸਰ ਨਾਲ ਗੱਲ ਕਰ ਲਓ,
ਬੀਬੀ ਜੀ ਉਧਰ ਚਲੋ। ਅਸੀਂ ਨਹੀਂ ਬੇਨਤੀ ਕਰ ਰਹੇ ਸਰ ਤੁਹਾਨੂੰ, ਅਸੀਂ ਬੇਨਤੀ ਕਰ ਅਸੀਂ ਮੈਂ ਦੇ ਤਾਂ ਦਿੱਤਾ ਜੀ ਨੰਬਰ, ਹੀ ਨਹੀਂ ਚੱਕ ਰਿਹਾ ਅਫਸਰ ਫਿਰ ਮੈਂ ਲਾ ਲਿਆ ਜੀ, ਲਾ ਲਿਆ ਸਰ।
ਕਰ ਲਓ। ਨਾ ਨਾ, ਬੁਰਾ ਲੱਗਦਾ। ਨਾ ਨਾ, ਐ ਨਾ ਐ ਕਰ ਬੇਟੇ, ਮੇਰੀ ਗੱਲ ਸੁਣੋ, ਉਹਦੇ ਦਫ਼ਤਰ ਬੈਠੇ ਨੇ ਪੁੱਤਰ ਆ, ਮੇਰੇ ਨਾਲ ਆ ਜਾਓ।
ਹਾਂਜੀ ਸਰ, ਅਸੀਂ ਲੰਗਰ ਛੱਡ ਕੇ ਥੋੜੀ ਜਾਵਾਂਗੇ ਦਫ਼ਤਰ, ਕਮਾਲ ਹੋ ਗਈ ਜੀ।
ਉਹ ਬੇਟੇ ਤੁਸੀਂ ਖੜੇ ਹੀ ਹੋ, ਤੁਸੀਂ ਆ ਮੇਰੇ ਨਾਲ ਆ ਜਾਓ।
ਨਹੀਂ, ਅਸੀਂ ਤਾਂ ਜੀ ਉਰੇ ਖੜਾਂਗੇ, ਉਰੇ ਲੰਗਰ ਚੱਲ ਰਿਹਾ, ਜਿਹਨੂੰ ਪ੍ਰੋਬਲਮ ਆ ਕੇ ਸਾਨੂੰ ਮਿਲ ਲਵੇ, ਗੱਲ ਖਤਮ। ਅਸੀਂ ਕਿਹੜਾ ਕੋਈ ਜਿੱਦ ਕਰ ਰਹੇ ਹਾਂ, ਅਸੀਂ ਸਾਈਡ ਤੇ ਖੜੇ ਹਾਂ, ਕੋਈ ਟ੍ਰੈਫਿਕ ਜਾਮ ਆ, ਕੋਈ ਲੰਗਰ ਦੀ ਦਿੱਕਤ, ਇੱਕ ਦਿੱਕਤ ਦਾ ਦੱਸ ਦਿਓ ਸਰ ਵੀ ਆਹ ਦਿੱਕਤ ਹੈ ਬਸ, ਜਿਹਨੂੰ ਦਿੱਕਤ ਆ ਜੀ ਆ ਕੇ ਮਿਲ ਲੂਗਾ, ਗੱਲ ਖਤਮ।
ਮੈਂ ਤੁਹਾਨੂੰ ਬੇਨਤੀ ਕਰ ਰਿਹਾ ਵੀਰ ਬਣ ਕੇ ਵੀ ਜਾਂ ਨਹੀਂ ਤੁਸੀਂ ਜਿਹਨੂੰ ਦਿੱਕਤ ਆ ਵੀ ਸਾਡੇ ਨਾਲ ਉਹਦੇ ਨਾਲ ਗੱਲ ਕਰ ਲਓ।
ਇਹਦਾ ਕਿਹੜਾ ਅੱਜ ਦਾ ਚੱਲ ਰਿਹਾ ਸਰ, ਤਿੰਨ ਸਾਲਾਂ ਤੋਂ ਚੱਲ ਰਿਹਾ ਜੀ।
ਫਿਰ ਅਸੀਂ ਤੁਹਾਨੂੰ ਤੁਹਾਨੂੰ ਅਸੀਂ ਅਸੀਂ ਬੇਨਤੀ ਕਰ ਰਹੇ ਹਾਂ ਵੀਰ ਬਣ ਕੇ ਵੀ ਲੰਗਰ ਉੱਥੇ ਲਾ ਲਓ, ਜਗ੍ਹਾ ਬਣੀ।
ਸਾਡੀ ਵੀ ਸਰ ਬੇਨਤੀ ਹੈ ਜੀ, ਅਸੀਂ ਕੋਈ ਜਿੱਦ ਨਹੀਂ ਕਰ ਰਹੇ, ਅਸੀਂ ਬੇਨਤੀ ਕਰ ਰਹੇ ਹਾਂ।
ਅਸੀਂ ਆਪ ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਉੱਥੇ ਲਾ ਲਓ, ਲਾ ਲਓ ਉੱਥੇ ਆ ਜਾਓ, ਮੇਰੇ ਨਾਲ ਆ ਜਾਓ।
ਨਹੀਂ ਜੀ, ਉੱਥੇ ਨਹੀਂ, ਇੱਥੇ ਇੱਥੇ ਹੀ ਲਾਉਣਾ ਜੀ, ਇੱਥੇ ਹੀ ਲੱਗਦਾ ਆ ਰਿਹਾ, ਕਰੋਨਾ ਤੋਂ ਪਹਿਲਾਂ ਦਾ ਲੱਗਦਾ ਆ ਰਿਹਾ, ਕੋਈ ਅੱਜ ਦਾ ਨਹੀਂ ਲੱਗਦਾ।
ਮੈਂ ਇੱਥੇ ਆਇਆ ਕਰੋਨਾ ਵੇਲੇ ਦਾ, ਕੋਈ ਇੱਥੇ ਉਹ ਨਹੀਂ।
ਹਾਂਜੀ, ਤੁਹਾਨੂੰ ਪਤਾ ਹੀ ਨਹੀਂ ਜੀ ਫਿਰ।
ਮੇਰੇ ਨਾਲ ਆ ਜਾਓ, ਚੱਲਦੇ ਉੱਥੇ ਆ ਜਾਓ ਮੇਰੇ ਕੋਲ ਚੱਲ।
ਹਾਂਜੀ, ਕਿਉਂ ਨਾਲ ਕਿਉਂ ਚੱਲੀਏ, ਲੰਗਰ ਲੱਗ ਰਿਹਾ, ਗੱਲ ਖਤਮ। ਜਿਹੜਾ ਤੁਹਾਡਾ ਕੋਈ ਰੋਕਦਾ ਜੀ, ਉਹਨੂੰ ਕਹਿ ਦੋ ਆ ਕੇ ਰਖਵਾ ਦੇਵੇ।
ਲੰਗਰ ਤਾਂ ਤੁਹਾਨੂੰ ਲੰਗਰ ਤਾਂ ਤੁਹਾਨੂੰ ਹਟਾਉਂਦਾ ਨਹੀਂ ਵੀ ਜਿੱਥੇ ਜਗ੍ਹਾ ਬਣੀ ਉੱਥੇ ਲਾ ਲਓ।
ਨਹੀਂ, ਉੱਥੇ ਜਾਂਦਾ ਨਹੀਂ ਜੀ ਕੋਈ ਮਰੀਜ਼, ਤੁਹਾਡੇ ਕਹਿਣ ਨਾਲ ਥੋੜੀ ਲੱਗੂਗਾ ਜੀ, ਤੁਹਾਡੇ ਜਾਂ ਮੇਰੇ ਕਹਿਣ ਨਾਲ ਨਹੀਂ ਲੱਗਦਾ, ਇਹ ਤਾਂ ਪਰਮਾਤਮਾ ਦੇ ਕਹਿਣ ਨਾਲ।
ਮੈਂ ਮੈਂ ਤੁਹਾਨੂੰ ਆਉਂਦੇ ਰੋਜ਼ ਸਰਦਾਰ ਜੀ ਉੱਥੇ ਪੰਜ ਲੰਗਰ ਉੱਥੇ ਲੰਗਰ ਲੱਗ ਰਿਹਾ, ਆਏ ਬਾਰ ਲੰਗਰ ਲੱਗ ਰਿਹਾ,
ਕੋਈ ਨਾ ਜੀ, ਅਸੀਂ ਤਾਂ ਉਰੀ ਲਾਉਣੇ ਆ ਜੀ, ਸਾਨੂੰ ਤਿੰਨ ਸਾਲ ਹੋ ਗਏ ਤੇ ਉਰੀ ਲਾਵਾਂਗੇ ਸਰ, ਗੱਲ ਖਤਮ ਹੈ। ਜੇ ਤੁਹਾਡਾ ਕੋਈ ਪ੍ਰਸ਼ਾਸਨ ਜਿਹੜਾ ਰੋਕਦਾ, ਉਹਨੂੰ ਕਹਿ ਦਿਓ ਜੀ ਆ ਕੇ ਰੋਕ ਲੈਣ, ਗੱਲ ਖਤਮ, ਦੇਖ ਲੈਂਦੇ ਆ ਜੀ, ਕੋਈ ਗੱਲ ਨਹੀਂ।
ਜਿੱਥੇ ਜਗ੍ਹਾ ਬਣੀ ਹੈ ਲੰਗਰ ਜਿੱਥੇ ਲਾਓ। ਦੇਖਣ ਵਾਲੇ ਤੁਸੀਂ ਲੜਨ ਵਾਲੀ ਗੱਲ ਕਰਦੇ ਹੋ।
ਹਾਂ, ਨਹੀਂ ਲੜਨ ਫਿਰ ਹੁਣ ਤੁਸੀਂ ਲੰਗਰ ਹੈ, ਤੁਸੀਂ ਮਰੀਜ਼ਾਂ ਨੂੰ ਇਹ ਪਰਾਂ ਭੇਜੀ ਜਾਂਦੇ ਹੋ, ਤੁਸੀਂ ਮਰੀਜ਼ਾਂ ਨੂੰ ਇਹ ਰੋਕ ਰਹੇ ਹੋ ਸਰ, ਇਹ ਕੋਈ ਚੰਗੀ ਗੱਲ ਹੈ?
ਹੋਰ ਹੋਰ ਕਹੇ ਤੁਸੀਂ ਕਹਿ ਰਹੇ ਹੋ ਦੇਖ ਲਾਂਗੇ, ਦੇਖਣ ਵਾਲੀ ਕਿਹੜੀ ਗੱਲ ਹੈ? ਉਹ ਕਿਹਨੇ ਰੋਕਿਆ? ਉਹ ਖੜੇ, ਅਸੀਂ ਬੇਨਤੀ ਕਰ ਰਹੇ ਹਾਂ ਤੁਹਾਨੂੰ ਵੀ ਲੰਗਰ ਉੱਥੇ ਦੇਖ ਦਿਖਾਈ ਵਾਲੀ ਗੱਲ ਨਹੀਂ, ਨਾ ਅਸੀਂ ਦੇਖਣਾ ਕਿਸੇ ਨੂੰ, ਨਾ ਸਾਨੂੰ ਲੋੜ, ਉੱਥੇ ਲਾ ਲਓ।
ਅਸੀਂ ਤੁਹਾਨੂੰ ਹਜ਼ਾਰਾਂ ਵਾਰੀ ਬੇਨਤੀ ਕਰ ਲਈ ਸਰ, ਬਸ ਗੱਲ ਖਤਮ ਜੀ, ਬਸ ਫਿਰ ਦਾਨਾ ਇੱਥੇ ਹੀ ਲਾਵਾਂਗੇ ਜੀ, ਉੱਥੇ ਨਹੀਂ ਲਾਉਂਦੇ ਸਰ।
ਆਇਓ ਅੰਕਲ ਜੀ, ਆਇਓ ਜੀ, ਆਇਓ।
ਆਜੋ ਆਜੋ ਵੀਰੇ, ਛਕੋ ਜੀ, ਛਕੋ।
ਆਇਓ ਅੰਕਲ ਜੀ, ਆਇਓ ਜੀ।
ਆਹ ਦੇਖੋ ਜੀ, ਪੁਲਿਸ ਦਾ ਬੁਰਾ ਹਾਲ, ਕਿਵੇਂ ਰੋਕ ਰਹੀ ਹੈ ਜੀ।
ਅੰਕਲ ਜੀ ਆਇਓ ਜੀ, ਆਇਓ ਜੀ।
ਸਿਸਟਮ ਦਾ ਹਾਲ ਦੇਖ ਲਓ, ਲੰਗਰ ਖਾਣੋਂ ਵੀ ਰੋਕ ਰਹੇ ਵੀ ਲੰਗਰ ਨਾ ਛਕਣ, ਕਿਵੇਂ ਰੋਕ ਰਹੇ ਮੂਹਰੇ ਹੋ ਕੇ।
ਆਇਓ ਜੀ ਇੱਧਰ, ਆਇਓ ਜੀ, ਆਇਓ।
ਆਏ ਐਸਆਈ ਸਰ ਦੀ ਵੀਡੀਓ ਬਣਾ ਲਾ ਮਨਜੀਤ, ਇਹ ਰੋਕ ਰਹੇ
ਆਇਓ ਜੀ, ਆਇਓ।
ਮੈਂ ਕਿਹੜਾ ਤੁਹਾਨੂੰ ਗਲਤ ਕਰ ਰਿਹਾ?
ਨੇ ਮੂਹਰੇ ਹੋ ਕੇ।
ਆਇਓ ਅੰਕਲ ਜੀ, ਆਇਓ।
ਆ ਜਾਓ ਜੀ, ਆ ਜਾਓ, ਤੁਸੀਂ ਲੰਗਰ ਛਕੋ, ਕੋਈ ਡਰੋ ਨਾ, ਆ ਜਾਓ।
ਆਜੋ ਅੰਕਲ ਜੀ, ਕੋਈ ਨਾ, ਅਸੀਂ ਕੱਢੇ ਆਂ ਜੀ।
ਐ ਤਾਂ ਤੁਹਾਨੂੰ ਦੁਨੀਆ ਬਹੁਤ ਕੁਝ ਕਹੂਗੀ।
ਮੈਂ ਗੱਲ
ਇਹ ਰੋਕ ਰਹੇ ਨੇ, ਇਹਨੂੰ ਕਹਿ ਦੋ ਵੀ ਤੁਸੀਂ ਛਕਾਓ, ਛਕਾਉਂਦੇ ਰਹੇ।
ਆਇਓ ਅੰਕਲ ਜੀ, ਆਇਓ, ਕੋਈ ਗੱਲ ਨਹੀਂ।
ਦੋ ਸੌ ਸੌ ਰੁਪਏ ਗਰੀਬਾਂ ਨੂੰ ਲੈ ਲਓ ਵੀ ਉਰੇ ਲੋੜਵੰਦ ਹੋਣਾ ਯਾਰ, ਸਰਕਾਰੀ ਹਸਪਤਾਲ 'ਚ ਵਿਚਾਰਾ ਗਰੀਬ ਪੰਜਾਹ ਰੁਪਏ ਦਾ ਵੀ ਅਗਲੇ ਦਾ ਸੌਦਾ ਬਾਜੂਗਾ, ਦੱਸ ਬੀੜਾ ਕਰਕੇ ਸਿਸਟਮ ਦਾ ਮਰੀਜ਼ਾਂ ਨੂੰ ਕਹਿ ਰਹੇ ਸਰ, ਕਹਿ ਨਹੀਂ ਰਹੇ ਜੀ ਮਰੀਜ਼ਾਂ ਨੂੰ।
ਆਏ ਤਾਂ ਗਏ ਨਹੀਂ ਕਦੋਂ ਕਰ ਅਸੀਂ ਅਸੀਂ ਠੀਕ ਹੈ, ਤੁਹਾਨੂੰ ਮੈਂ ਬੇਨਤੀ ਕਰ ਰਿਹਾ ਵੀ ਲੰਗਰ ਠੀਕ ਕਰ ਰਿਹਾ, ਤੁਸੀਂ ਅਫਸਰ ਨਾਲ ਗੱਲ ਕਰ ਲਓ,
ਬੀਬੀ ਜੀ ਉਧਰ ਚਲੋ। ਅਸੀਂ ਨਹੀਂ ਬੇਨਤੀ ਕਰ ਰਹੇ ਸਰ ਤੁਹਾਨੂੰ, ਅਸੀਂ ਬੇਨਤੀ ਕਰ ਅਸੀਂ ਮੈਂ ਦੇ ਤਾਂ ਦਿੱਤਾ ਜੀ ਨੰਬਰ, ਇਹ ਚੱਕ ਰਿਹਾ ਅਫਸਰ, ਮੈਂ ਲਾ ਲਿਆ ਜੀ, ਲਾ ਲਿਆ ਸਰ।
ਕਰ ਲਓ ਫਿਰ। ਨਾ ਨਾ ਬੁਰਾ ਲੱਗਦਾ, ਨਾ ਨਾ ਐ ਨਾ ਹਾਂਜੀ ਐ ਕਰ ਬੇਟੇ, ਮੇਰੀ ਗੱਲ ਉਹਦੇ ਦਫ਼ਤਰ ਬੈਠੇ ਨੇ ਪੁੱਤਰ ਆ, ਮੇਰੇ ਨਾਲ ਆ ਜਾਓ।
ਉਹ ਸਰ ਅਸੀਂ ਲੰਗਰ ਛੱਡ ਕੇ ਥੋੜੀ ਜਾਵਾਂਗੇ ਦਫ਼ਤਰ, ਕਮਾਲ ਹੋ ਗਈ ਜੀ।
ਉਹ ਬੇਟੇ ਤੁਸੀਂ ਖੜੇ ਹੀ ਹੋ, ਤੁਸੀਂ ਆ ਮੇਰੇ ਨਾਲ ਆ ਜਾਓ।
ਨਹੀਂ, ਅਸੀਂ ਤਾਂ ਜੀ ਉਰੇ ਖੜਾਂਗੇ, ਉਰੇ ਲੰਗਰ ਚੱਲ ਰਿਹਾ, ਜਿਹਨੂੰ ਪ੍ਰੋਬਲਮ ਆ ਕੇ ਸਾਨੂੰ ਮਿਲ ਲਵੇ, ਗੱਲ ਖਤਮ। ਅਸੀਂ ਕਿਹੜਾ ਕੋਈ ਜਿੱਦ ਕਰ ਰਹੇ ਹਾਂ, ਅਸੀਂ ਸਾਈਡ ਤੇ ਖੜੇ ਹਾਂ, ਕੋਈ ਟ੍ਰੈਫਿਕ ਜਾਮ ਆ, ਕੋਈ ਲੰਗਰ ਦੀ ਦਿੱਕਤ, ਇੱਕ ਦਿੱਕਤ ਦਾ ਦੱਸ ਦਿਓ ਸਰ ਵੀ ਆਹ ਦਿੱਕਤ ਹੈ ਬਸ, ਜਿਹਨੂੰ ਦਿੱਕਤ ਆ ਜੀ ਆ ਕੇ ਮਿਲ ਲੂਗਾ, ਗੱਲ ਖਤਮ।
ਮੈਂ ਤੁਹਾਨੂੰ ਬੇਨਤੀ ਕਰ ਰਿਹਾ ਵੀਰ ਬਣ ਕੇ ਵੀ ਜਾਂ ਨਹੀਂ ਤੁਸੀਂ ਐਮਐਲ ਜਿਹਨੂੰ ਦਿੱਕਤ ਆ ਵੀ ਸਾਡੇ ਨਾਲ ਉਹਦੇ ਨਾਲ ਗੱਲ ਕਰ ਲਓ।
ਇਹਦਾ ਕਿਹੜਾ ਅੱਜ ਦਾ ਚੱਲ ਰਿਹਾ ਸਰ, ਤਿੰਨ ਸਾਲਾਂ ਤੋਂ ਚੱਲ ਰਿਹਾ ਜੀ।
ਫਿਰ ਅਸੀਂ ਤੁਹਾਨੂੰ ਤੁਹਾਨੂੰ ਅਸੀਂ ਅਸੀਂ ਬੇਨਤੀ ਕਰ ਰਹੇ ਹਾਂ ਵੀਰ ਬਣ ਕੇ ਵੀ ਲੰਗਰ ਉੱਥੇ ਲਾ ਲਓ ਜਗ੍ਹਾ ਬਣੀ।
ਸਾਡੀ ਵੀ ਸਰ ਬੇਨਤੀ ਹੈ ਜੀ, ਅਸੀਂ ਕੋਈ ਜਿੱਦ ਨਹੀਂ ਕਰ ਰਹੇ, ਅਸੀਂ ਬੇਨਤੀ ਕਰ ਰਹੇ ਹਾਂ।
ਅਸੀਂ ਆਪ ਤੁਹਾਨੂੰ ਬੇਨਤੀ ਕਰ ਰਹੇ ਹਾਂ ਵੀ ਉੱਥੇ ਲਾ ਲਓ, ਲਾ ਲਓ ਉੱਥੇ ਆ ਜਾਓ, ਮੇਰੇ ਨਾਲ ਆ ਜਾਓ।
ਨਹੀਂ ਜੀ, ਉੱਥੇ ਨਹੀਂ ਆਈ ਤਾਂ ਇੱਥੇ ਹੀ ਲਾਉਣਾ ਜੀ, ਇੱਥੇ ਹੀ ਲੱਗਦਾ ਆ ਰਿਹਾ, ਕਰੋਨਾ ਤੋਂ ਪਹਿਲਾਂ ਦਾ ਲੱਗਦਾ ਆ ਰਿਹਾ, ਕੋਈ ਅੱਜ ਦਾ ਨਹੀਂ ਲੱਗਦਾ।
ਮੈਂ ਇੱਥੇ ਆਇਆ ਕਰੋਨਾ ਵੇਲੇ ਦਾ, ਕੋਈ ਇੱਥੇ ਉਹ ਨਹੀਂ ਹੈ।
ਹਾਂਜੀ, ਤੁਹਾਨੂੰ ਪਤਾ ਹੀ ਨਹੀਂ ਜੀ ਫਿਰ।
ਤੁਹਾਨੂੰ ਮੇਰੇ ਨਾਲ ਆ ਜਾਓ, ਚੱਲਦੇ ਉੱਥੇ ਆ ਜਾਓ ਮੇਰੇ ਕੋਲ ਚੱਲ।
ਹਾਂਜੀ, ਕਿਉਂ ਨਾਲ ਕਿਉਂ ਚੱਲੀਏ, ਲੰਗਰ ਲੱਗ ਰਿਹਾ, ਗੱਲ ਖਤਮ। ਜਿਹੜਾ ਤੁਹਾਡਾ ਕੋਈ ਰੋਕਦਾ ਜੀ ਉਹਨੂੰ ਕਹਿ ਦੋ ਆ ਕੇ ਰਖਵਾ ਦੇਵੇ।
ਉਹ ਲੰਗਰ ਤਾਂ ਤੁਹਾਨੂੰ ਲੰਗਰ ਤਾਂ ਤੁਹਾਨੂੰ ਹਟਾਉਂਦਾ ਨਹੀਂ ਵੀ ਜਿੱਥੇ ਜਗ੍ਹਾ ਬਣੀ ਉੱਥੇ ਲਾ ਲਓ।
ਨਹੀਂ, ਉੱਥੇ ਜਾਂਦਾ ਨਹੀਂ ਜੀ ਕੋਈ ਮਰੀਜ਼, ਤੁਹਾਡੇ ਕਹਿਣ ਨਾਲ ਥੋੜੀ ਲੱਗੂਗਾ।
ਮੈਂ ਮੈਂ ਤੁਹਾਨੂੰ ਆਉਂਦੇ ਰੋਜ਼ ਸਰਦਾਰ ਜੀ।